ਪਾਪੀ ਦੇਸੀ ਆਪਣੇ ਪਿਆਰ ਦੇ ਇੰਜੈਕਸ਼ਨ ਦਾ ਸਾਥ ਤੋਂ ਪਾਦੀਂ ਵਿਹਿੰਦੇ ਉਹ ਤੋਂ ਵਾਪਸ ਆਂਦੇ ਕਿਸੇ ਲੈਦਰ ਕੰਪਲੈਕਸ ਵੱਲ ਗਏ ਤੇ ਇਥੇ 8-10 ਮੁੰਡੇ ਸੀਗੇ ਬਾਈਕ ਦੇ ਉੱਪਰ ਉਹਨਾਂ ਨੇ ਪਹਿਲਾਂ ਬਾਈਕ 'ਤੇ ਲੱਤ ਮਾਰੀ ਇਦਾਂ ਦਾ ਬਾਈਕ ਸਾਈਡ ਤੇ ਤਰੀ ਰੋੜ ਤੋਂ ਅਸੀਂ ਉਤਰ ਗਏ ਥੱਲੇ ਉਹ ਸਾਨੂੰ ਪਿੱਟਣ ਮੰਨ ਲਾ ਪਿਓ ਦਾ ਤੋਂ ਤੁਹਾਡੇ ਬਾਈਕ ਸਾਰੀ ਤੋੜ ਦਿੱਤੀ ਮੇਰੇ ਭਰਾ ਕਿਉਂਕਿ ਫਿਰ ਪ੍ਰਾਣ ਨੂੰ ਬਚਾਉਣ ਦੇ ਚਾਹੰਦੇ ਮੇਰੇ ਇੱਥੇ ਸਿਰ ਤੇ 6:00 ਵਜੇ ਦੀਆਂ ਤੇ ਮੇਰੇ ਲੋਕ ਜਿੰਨੇ ਕਰਤਾਨ ਰਿਪੋਰਟ ਹੋਣ ਨਾਲ ਅੱਛਾ ਜੀ ਹਾਂ ਜੀ ਸਪਾਈਕ ਨੇ ਸਾਡੀ ਸਾਰੀ ਤੋੜ ਦਿੱਤੀ ਆ ਮੈਡਮ ਲੈਟਰ ਕੰਪਲੈਕਸ ਕਿੱਥੇ ਕਰਕੇ ਗਏ ਸੀ ਵੀ ਸਰ ਅਸੀਂ ਲੈਟਰ ਕੰਪਲੈਕਸ ਤੋਂ ਜੈਪਲਾ ਦੇ ਕੰਪਲੈਕਸ ਗਏ ਸੀ ਬੀ ਜੀ ਚਿੱਤੀ ਮੈਡਮ ਉਹਨਾਂ ਦੇ ਸ਼ੌਕ ਪਨਰੇ ਮੰਗਾ ਜਦੋਂ ਮਿਲੇ ਦੇ ਅੱਛਾ ਜੀ ਉਹ ਪਾਪੋ ਤੇ ਇਮਾਨ ਦੱਬਾ ਦੇ ਕੇ ਸੀ ਉੱਥੇ ਹੀ ਵਾਪਸ ਗਏ ਅੱਛਾ ਜੀ ਉਹ ਮੁੰਡਿਆਰਾ ਪਤਾ ਲੱਗਾ ਕਿਹੜੇ ਨੇ ਸੀ ਉਹ ਨਹੀਂ ਕੋਈ ਪਤਾ ਲੱਗਾ ਮੈਡਮ ਤੁਸੀਂ ਕੋਣ ਕੋਣ ਸੀ ਗਿਤੇ ਸੀਗੇ ਉਹਨਾਂ ਨੇ ਤਾਂ ਉਸਨੇ ਬੋਤਲ ਲਗਾ ਇੱਕ ਵੀ ਲਾਈਟ ਨਹੀਂ ਹੈਗੀ ਉਸ ਰੋਡ ਤੇ ਅੱਛਾ ਜੀ ਜਿੰਨੇ ਰੇਦੇ ਕਰਕੇ ਬੋਤਲ ਨਹੀਂ ਮੈਡਮ ਕੋਟ ਮਾਰ ਕੇ ਹੋਈ ਹੈ ਤੁਹਾਡੇ ਨਾਲ ਪਰ ਮੇਰੇ ਕੋਆਜੀ ਦਾ ਪੋਤਾ ਆ ਉਹਨਾਂ ਦੇ 12 ਤਰੀਕ ਨੂੰ ਉਹਨਾਂ ਦੀ ਲੜਾਈ ਹੋਈ ਸੀ ਉਹਨਾਂ ਦੇ ਘਰੇ ਮੁੰਡੇ ਪੜਗੇ ਸੀਗੇ ਉਹ ਸਾਡਾ ਨਾਮ ਲਿਖਾਉਂਦੇ ਪਏ ਸੀਗੇ ਕਿ ਇਹਨਾਂ ਦੀ ਕੁੜੀ ਆਈ ਸੀਗੀ ਤੇ ਇਹਨਾਂ ਦਾ ਮੁੰਡਾ ਆਇਆ ਸੀਗਾ ਮੁੰਡੇ ਲੈ ਕੇ ਸਾਡੇ ਘਰ ਤੇ ਇਹਨਾਂ ਨੇ ਕਰਵਾਇਆ ਸਾਰਾ ਤੋਂ ਸਾਡੇ ਤੇ ਪਰਚਾ ਦਰਾਂ ਦੇ ਪਏ ਸੀਗੇ ਉਹ ਅੱਛਾ ਜੀ ਤੁਹਾਡੇ ਤੇ ਕਿਉਂ ਪਰਚਾ ਕਰਾਉਂਦੇ ਸੀਗੇ ਸਰ ਇਹ ਨਹੀਂ ਪਤਾ ਕਿ ਉਹ ਕਰਾਂਦੀ ਸੀ ਪਰ ਮੇਰਾ ਬ੍ਰਦਰ ਉੱਥੇ ਆਇਆ ਸੀਗਾ ਸਾਡੇ ਘਰ ਸਿਰਫ ਅਸੀਂ ਸੀਗੇ ਮॉम ਸੀਗੇ ਮੇਰੇ ਮੈਂ ਸੀਗੇ ਮੇਰੀ ਗੋਸਟ ਹੋਣੀ ਸੀਗੇ ਬ੍ਰਦਰ ਮੇਰਾ ਨਕੌਦਰ ਚੌਂਕ ਉਹਦਾ ਪੀਸੀ ਆ ਉਹ ਉੱਥੇ ਸੀਗਾ 5:30 ਤੋਂ 7:30 ਦੇ ਕਰੀਬ ਉੱਥੇ ਪੀੜੀ ਚ ਹੀ ਸੀਗਾ ਇਹਨਾਂ ਨੇ ਕਿਹਾ ਕਿ 6:30 ਵਜੇ ਲੜਾਈ ਹੋਈ ਆ ਤੇ ਇਹਨਾਂ ਦਾ ਮੁੰਡਾ ਆਇਆ ਸੀਗਾ ਨਾਲ ਅਸੀਂ ਆਪਣੀ ਸੀਸੀਡੀ ਵੀ ਉੱਥੋਂ ਕਢਵਾ ਲਈ ਸੀਗੀ ਜੀ ਮੈਡਮ ਕੀ ਲੱਗਦਾ ਜਿਹੜਾ ਤੁਹਾਡੇ ਭੂਆ ਦਾ ਪੋਤਾ ਜਾਂ ਕੋਈ ਰਿਐਲਟੀ ਉਹਦੀ ਲੱਕੜੜ ਦੇ ਨਾਲ ਟੱਡੇ ਦੇ ਮਲਾ ਹੋਇਆ ਸਰ ਉਹ ਉਹਨੂੰ ਕੁੱਟ ਕੇ ਕੋਈ ਹੋਰ ਚਲ ਗਿਆ ਉਹ ਸਾਡਾ ਨਾਮ ਲਾਂਦਾ ਸੀ ਕਿ ਇਹਨਾਂ ਨੇ ਮੁੰਡੇ ਬੁਲਾ ਕੇ ਇਹਨੂੰ ਕਟਵਾਇਆ ਕਿਹਨਾਂ ਨੇ ਕਿਹਨਾਂ ਨੇ ਨਾਲਿਆ ਟ ਪਰਮਜੀਤ ਪਰਮਜੀਤ ਕੌਣ ਆ ਜੀ ਮੇ ਭੂਆ ਦਾ ਪੁੱਤ ਆ ਅੱਛਾ ਜੀ ਤੁਹਾਡੀ ਭੂਆ ਦੇ ਪੁੱਤੇ ਨਾਲ ਕੀ ਬੋਲਚਾਲ ਹੈ ਜੀ ਇਹਨਾਂ ਨੇ ਸਾਡੇ ਦੇ ਕੋਚਲ ਬਹੁਤ ਬੱਲੀਆ ਸੀ ਕਿ ਉਹ ਆਪ ਹੀ ਥੋੜੇ ਦਿਨ ਪਹਿਲੇ ਸਾਨੂੰ ਬੁਲਾਣੋਂ हट ਗਿਆ ਪਹਿਲਾਂ ਸਾਡੇ ਨਾਲ ਹੀ ਘੁੰਮਦਾ ਹੁੰਦਾ ਸੀ ਹਮੇਸ਼ਾ ਮੇਰੇ ਨਾਲ ਹੀ ਮੇਰੇ ਭਰਾ ਦੇ ਨਾਲ ਉਹਨੇ ਆਉਣਾ ਜਾਣਾ ਕਿਤੇ ਵੀ ਜਾਣਾ 4-5 ਦਿਨ ਤੋਂ ਸਾਡੇ ਘਰ ਹੀ ਨਹੀਂ ਆਉਂਦਾ ਤੇ ਸੇ ਸਾਡੇ ਘਰ ਵੀ ਬਿਲਕੁਲ ਨਾਲ ਨਾਲ ਹੀ ਆ ਤੇ ਅੱਜ ਕੀ ਗੱਲ ਹੋਈ ਸੀ ਅੱਜ ਕੋਈ ਗੱਲ ਨਹੀਂ ਆਈ ਪਰ ਮੈਂ ਤਾਂ ਕਿੰਨੇ ਦਿਨ ਹੋ ਗਏ ਆਪਣੇ ਘਰੋ ਹੀ ਨਹੀਂ ਜਾਂਦੀ ਕਿ ਨਾਲ ਮੇਰਾ ਭਰਾ ਹੀ ਜਾਂਦਾ ਪਿਆ ਸੀਗਾ ਅਚਾਨਕ ਹੀ ਮम्मा ਕਹਿੰਦੀ ਕਿ ਚਲ ਤੂੰ ਟੱਪਾ ਗਿਆ ਮਮਾ ਜੀ ਨੂੰ ਜਿਹੜਾ ਤਾਂ ਕਹਾਂ ਜਾਣੇ ਸੀਗਾ ਤੁਸੀਂ ਮੈਂ ਮੇਰੀ ਕਜ਼ਨ ਸਿਸਟਰ ਸੀਗੀ ਤੇ ਕੋਈ ਮੇਰਾ ਬਰਦਰ ਸੀਗਾ ਤੈਨੂੰ ਉਹ ਜਾਣੇ ਸੀ ਡੱਬਾ ਦੇ ਕੇ ਘਰੋਂ ਪਸੰਦ ਦੇ ਦੇ ਜੀ ਵਿਆਹ ਕਿਤਾ ਸੀਗਾ ਮਨ ਮੇਰੀ ਛੋਟੀ ਸੱਸ ਕਰਾ ਸੀ ਜਨਵਰੀ ਨੂੰ ਅੱਛਾ ਜੀ ਅੱਛਾ ਮਾਮੇ ਦੇ ਘਰ ਡੱਬਾ ਤੇ ਉਸ ਤੋਂ ਬਾਅਦ ਕਿੰਨੇ ਕੇ ਲੜਕੇ ਸੀਗੇ 8-10 ਜਣੇ ਸੀਗੇ ਪਾਈਕ ਤੇ ਸੀਗੇ ਉਹ ਤੋਂ ਨਾ ਬੜੇ ਹਥਿਆਰ ਜਿੜੇ ਪੜੇ ਹੋਏ ਸੀਗੇ ਤਲਵਾਰਾਂ ਪਰਫੁੱਨਾ ਸੀ ਨਾ ਠੰਡੇ ਸੀਗੇ ਸਾਰੇ ਕਿਸੇ ਦਾ ਮੋਟਰਸਾਈਕਲ ਨੰਬਰ ਨੋਟ ਕੀਤਾ ਤੁਸੀਂ ਸਰ ਉਹ ਕੋਸ਼ਿਸ਼ ਕੀਤੀ ਜਾਨਾ ਨੰਬਰ ਉਹ ਫਿਕਰ ਕਰੀ ਗਏ ਲਪੇਟੇ ਪਏ ਸੀਗੇ ਮੇਰਾ ਵੀ ਬਹੁਤ ਇਸ ਤਰ੍ਹਾਂ ਸਾਰਾ ਕੁਝ ਹੋ ਗਿਆ ਕੋਸ਼ਿਸ਼ ਨਹੀਂ ਪਤਾ ਲੱਗਾ ਜਾਨ ਵੀ ਕੀ ਲੱਗਦਾ ਕਿ ਤੁਹਾਨੂੰ ਕਿਹਨਾਂ ਦਾ ਦਿਸਾ ਮਲਾ ਕਰਾਇਆ ਸਰ ਉਹ ਕਪਿੰਗ ਕਿਹਾ ਪਰਮਜੀਤ ਜਣਾ ਤੁਹਾਡੀ ਪੂਆ ਦਾ ਪੋਤਾ ਜੀ ਅੱਛਾ ਜੀ ਉਹ ਕਿੰਨੇ ਦਿਨ ਹੋ ਗਏ 12 ਤਰੀਕ ਨੂੰ ਆਪਣੇ ਘਰ ਵੀ ਨਹੀਂ ਆਏ ਆ ਅੱਛਾ ਜੀ ਇਹਦੇ ਤੇ ਘਰ ਵੀ ਨਹੀਂ ਆਉਂਦੇ ਆਪਣੇ ਸਾਡੇ ਬਿਲਕੁਲ ਨਾਲ ਨਾਲ ਘਰ अच्छा जी। ਉਹ ਸਾਰਾ ਤਾਂ ਫਰੀ ਆਪਣਾ ਪਤਾ ਨਹੀਂ ਕਿੱਥੇ ਰੰਗਦਾ ਸਾੰਗੀ ਨਹੀਂ ਪਤਾ। ਤੇ ਬ੍ਰਦਰ ਤੁਹਾਡਾ ਕਿ ਡਾਉਨ ਠੀਕ ਹੈ ਨਾ? ਬ੍ਰਦਰ ਮੇਰਾ ਧੀ ਦਾ ਹਾਂ ਦੇ। ਬਾਈਕ ਉਹ ਸਾਰੀ ਤੋੜ ਗਏ ਆ। ਬ੍ਰਦਰ ਦੇ ਸਾਧ ਜਾਰੀਅ ਸੱਟ ਤਾਂ ਨਹੀਂ ਲੱਗਿਆ। ਨਹੀਂ ਬ੍ਰਦਰ ਤੇ ਨਹੀਂ ਲੱਗੇ ਮੈਂ ਤਾਂ ਪਿੰਡ ਨੂੰ ਬਚਾਉਣ ਦੇ ਚਾਹੁੰਦੇ। ਮੇਰੇ ਵੱੱਲੇ ਵੀ ਸੌਦੇ। ਜੀ। ਉਹ ਮੁਰਗੇ ਬਾਈਕ ਭੰਨਣ ਲੱਗ ਪਏ ਉਹ। ਅੱਛਾ ਜੀ। ਕੋਈ ਪੁਲਿਸ ਕੰਪਲੇਟਡ ਵਗੈਰਾ ਕੀਤੀ ਤੁਸੀਂ? ਹਾਂ ਜੀ ਅਸੀਂ ਉੱਥੇ ਮੇਰੇ ਕਦਰ ਜਿਸ ਨੇ ਫੋਨ ਕੀਤਾ ਸੀਗਾ 100 ਨੰਬਰ ਤੇ। ਦੀ ਚੱਤ ਦੇ ਜਿਹੜੀਆਂ ਪਹਿਲਾਂ ਤਾਂ ਫੋਨ ਚੱਗਿਆ ਤੇ ਤੇ ਉਹਨਾਂ ਨੇ ਏਰੀਆ ਨਹੀਂ ਸਮਝ ਆਂਦਾ ਪਿਆ ਸੀਗਾ ਕਿੱਥੇ ਕਰਕੇ ਹੈਗੇ ਤਾਂ ਕਿਸੀ ਡੰਦੇ ਸੀਗੇ ਅਸੀਂ ਆਪਣੇ ਘਰੇ ਫੋਨ ਲਾਇਆ ਮੰਮੀ ਨੂੰ ਨਹੀਂ ਆਂਗੇ ਤੇ ਜਿੱਦ ਸੜਕਾਂ ਅੰਦਰ ਤੋਂ ਲੱਗ ਗਈਆਂ ਪੰਦ ਕਮਿੰਦਰ ਆਸ ਲਾ ਕੇ ਮੇਰੇ ਮਮਾ ਉਹਨੇ ਦੀਵੀ ਨੂੰੜੀ ਆਇਆ ਕਿ ਉਹ ਰਸੂਈ ਦਾ ਉਸ ਤੋਂ ਲੱਗਾ ਮੈਡਮ ਜਿਹੜੀ ਉਹਨੇ ਤਾਂ ਕੋਈ ਨਹੀਂ ਆ ਜੀ ਮੈਡਮ ਪੂਆ ਦਾ ਪੋਤਾ ਹੀ ਕਿਉਂ ਤੁਹਾਡੇ ਨਾਲ ਇਸ ਤਰ੍ਹਾਂ ਦੀ ਖੁੰਡਕ ਵਾਜੀ ਕਰਦਾ ਕੀ ਕਾਰਨ ਕੀ ਆ ਸਾਡੀ ਕੋਈ ਵੀ ਲੜਾਈ ਨਹੀਂ ਹੈ ਜੀ ਉਹਨਾਂ ਨਾਲ ਕੀ ਲੜਾਈ ਨਹੀਂ ਆਈ ਸਾਡੇ ਨੂੰ ਜੀ ਬਸ ਤੁਹਾਨੂੰ ਇਹ ਲੱਗਦਾ ਕਿ ਸਾਡੇ ਘਰੇ ਜਿਹੜੀ ਹਮਲਾ ਕੀਤਾ ਆ ਇਹਨਾਂ ਭੈਣ ਭਰਾਵਾਂ ਨੇ ਕਰਾਇਆ ਆ ਜੀ ਉਸ ਤੋਂ ਇਲਾਵਾ ਕਿਸੇ ਹੋਰ ਦਾ ਨਾਮ ਪਤਾ ਤੁਹਾਨੂੰ ਉਹਦੀ ਮੰਮਾ ਵੀ ਇਹ ਨਹੀਂ ਕਹਿੰਦੇ ਸੀ ਕਹਿੰਦੇ ਇਹ ਤਾਂ ਮੁੰਡਾ ਤੇ ਇਹਨਾਂ ਦੀ ਕੁੜੀ ਤੇ ਨਾਲ 15-16 ਮੁੰਡੇ ਸਾਡੇ ਘਰੇ ਆਏ ਸੀਗੇ ਜਿਸ ਟਾਈਮ ਦੀ ਗੱਲ ਦੱਸਦੇ ਪਏ ਆ ਉਸ ਟਾਈਮ ਮੇਰਾ ਬ੍ਰਦਰ ਘtare ਨਹੀਂ ਸੀਗਾ ਅਸੀਂ ਸੀਸੀਟੀਵੀ ਉਹ ਪੜਵਾਈ ਸੀਗੀ ਤੁਹਾਡੇ ਜੀ ਹਾਂਜੀ ਕਦੋਂ ਘਰੇ ਆਸੀ ਤੁਹਾਡੇ ਰੋਕੀ ਸਰਪੋਣ ਇਹ ਤਾਂ ਸਨਦੇ ਸੀਸੀਟੀਵੀ ਫੋਟੇ ਇੱਕ ਹੀ ਕਢਾਈ ਹਾਂ ਸਰ ਮੇਰੇ ਬ੍ਰਦਰ ਨੇ ਕਢਵਾਈ ਸੀ ਜੀ ਉਸ ਸੀਸੀਟੀਵੀ ਜੀ ਉਧਰੋਂ ਚੌਕ ਸੀਗਾ ਉਸ ਟਾਈਮ ਤੇ ਆ ਰਹੇ ਸੀ ਜਦੋਂ ਇਹਨਾਂ ਦੇ ਘਰੇ ਹਮਲਾ ਹੋਇਆ ਨਾ ਮੁੰਡਿਆਂ ਦਾ ਉਦੋਂ ਮੇਰੇ ਭਰਾ ਘਰੇ ਨਹੀਂ ਸੀਗਾ ਮੈਡਮ ਇਹ ਕਹਿੰਦੇ ਪਏ ਸੀਗੇ ਕਿ ਤੁਹਾਡਾ ਇਹਨਾਂ ਦਾ ਮੁੰਡਾ ਆਇਆ ਤੇ ਇਹਨਾਂ ਦੀ ਕੁੜੀ ਆਈ ਨਾਲ ਮੁੰਡੇ ਲੈ ਕੇ ਆਈ ਸਕਦਾ ਜੀ ਤੁਹਾਨੂੰ ਕੀ ਮੰਗ ਕੀ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ ਤੁਸੀਂ ਸਰ ਉਹਨੂੰ ਸਿੱਧਾ ਦੋ ਪਾਸੇ ਕਾਰਵਾਈ ਹੋਏ ਅਗਰ ਸਿਰ ਵੀ ਤੁਹਾਡੀ ਬੰਦੀ ਕਰ ਲਈ ਨਹੀਂ ਸੀ ਅਗਲਾ ਸਟੈਪ ਕੀ ਹੋਏਗਾ ਸਰ ਮੈਂ ਤਾਂ ਦੇਖ ਜੀ ਲੈਂਦੀ ਮੈਡਮ ਕਿਵੇਂ ਦੇਖਦੇ ਹੋ ਇੰਸਟਾਗ੍ਰਾਮ ਤੇ ਸਿਰਨਾ ਫੇਮਸ ਹੋ ਫਿਰ ਵੀ ਸਟਾਰ ਦੀ ਵਾਰਦਾਤ ਹੋ ਜਾਣਾ ਕਿਵੇਂ ਦੇਖਦੇ ਹੋ ਸਾਰਾ ਕੁਝ ਸਰ ਉਹ ਤਾਂ ਮੇਰਾ ਨਾਮ ਇਦਾਂ ਲੈ ਕੇ ਬੋਲਦਾ ਪਿਆ ਸੀ ਨਾ ਲਾਸਟ ਟਾਈਮ ਉਹਨੇ ਨਿਊਜ਼ ਇੱਦੀ ਪ੍ਰੈਸ ਵਾਲੇ ਬੁਲਾਏ ਸੀ ਉਹਨਾਂ ਨੇ ਵੀ ਹਸਪੀਟਲ ਮੇਰਾ ਨਾਮ ਲੈ ਕੇ ਬੋਲਦਾ ਪਿਆ ਸੀਗਾ ਉਹਨਾਂ ਦੀ ਕੁੜੀ ਆ ਰਾਜਦੀ ਰਾ ਇੰਸਟਾਗ੍ਰam ਚਲਾਉਂਦੀ ਆ ਉਹਨੇ ਸਾਡੇ ਤੇ ਹਮਲਾ ਕਰਾਇਆ ਉਹ ਆਪ ਭਾਈ ਸਾਡੇ ਘਰੇ ਉਹਦਾ ਭਰਾ ਆਇਆ ਉਹਦੇ ਭਰਾ ਨੇ ਮੇਰੇ ਠੰਡਾ ਮਾਰਿਆ ਹੱਥ ਤੇ ਜਦ ਕਿ ਮੇਰਾ ਭਰਾ ਉਸ ਵੇਲੇ ਮੈਂ ਹੈ ਹੀ ਨਹੀਂ ਸੀਗਾ ਸਿ ਪਹਿਲੇ ਵੀ ਤੁਹਾਡਾ ਕੋਈ ਲੜਾਈ ਝਗੜਾ ਰਹਿਣਾ ਹੋਇਆ ਪਹਿਲਾਂ ਕਦੀ ਵੀ ਨਹੀਂ ਹੋਇਆ ਬਹੁਤ ਵਧੀਆ ਬੁਲਾਉਂਦੇ ਸੀਗੇ 4-5 ਦਿਨ ਤੋਂ ਸਾਨੂੰ ਬੁਲਾਉਣਾ ਛੱਡਿਆ ਸੀ ਜਾਨੀ ਜੀ ਮੇਨ ਮੈਡਮ ਕਾਰਨ ਕੀ ਲੜਾਈ ਦਾ ਕਦਰ ਸਾਨੂੰ ਤਾਂ ਪਤਾ ਹੀ ਨਹੀਂ ਆ ਕਿ ਕੀ ਕਾਰਨ ਕਿ ਨਹੀਂ ਉਹ ਕਿਹਾ ਮगन ਹਾਂ ਜੀ ਮੇਰੇ ਨਾਲ ਇੱਕ ਕਾਰ ਸੀਗੀ ਤੇ ਮੇਰੇ ਬੇਟੇ ਦਾ ਹੀ ਮੈਨੂੰ ਫੋਨ ਆਇਆ ਸੀਗਾ ਕਿ ਮੰਮੀ ਸਾਡੇ ਇੱਥੇ ਨਾ ਤਤਰ ਉੱਪਰ ਮੁੰਡੇ ਆ ਕੇ ਮਾਰਦੇ ਆ ਕਹਿੰਦੇ 10 12 ਹੁੰਦੇ ਆ ਮੂੰਹਾਂ ਬੱਗੇ ਹੋਏ ਉਹਨਾਂ ਨੇ ਅਸੀਂ ਕੋਈ ਮੁੰਡਾ ਨਹੀਂ ਪਛਾਣਿਆ ਕਹਿੰਦੇ ਤੁਸੀਂ ਜਲਦੀ ਆਓ ਸੱਟਾਂ ਬੋਟ ਲੱਗੀਆਂ ਮੈਂ ਆਪਣੇ ਘਰੋਂ ਗੱਡੀ ਕੱਢੀ ਮੇਰੀ ਭੈਣ ਦਾ ਮੁੰਡਾ ਨਾਲ ਸੀਗਾ ਉਹ ਵੀ ਆਂਦੇ ਨਾਲ ਸਕੂਟਰੀ ਤੇ દોੜਿਆ ਸਾਡਾ ਘਰੋਂ ਸਾਰਾ ਪਰਿਵਾਰ ਆ ਗਿਆ ਪਤਾ ਬਟ ਉਸ ਜਦੋਂ ਆਏ ਆ ਹੋਰੇ ਤੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਹੋਈਆਂ ਸੀ ਬੇਟੀ ਮੇਰੀ ਦੇ ਤੇ ਨਾਲ ਜਿਹੜੇ ਲਾਗੇ ਸਾਗੇ ਲੋਕ ਸੀ ਉਹ ਜੀ ਡਿਊਟੀ ਕੱਟੇ ਹੋ ਗਏ ਤਾਂ ਅਸੀਂ ਗੱਡੀ ਚ ਪਾ ਕੇ ਹਸਪੀਟਲ ਲਿਆਈ ਮੈਂ 100 ਨੰਬਰ ਤੇ ਵੀ ਉੱਥੇ ਬਹੁਤ ਫੋਨ ਕੀਤੇ ਕੋਈ ਨਹੀਂ ਆਇਆ ਜੀ ਉੱਥੇ ਜੀ ਕੋਈ ਕੰਪਲੇਟ ਵਾਲਾ ਪੁਲਿਸ ਕੰਪਲੇਟ ਕੋਈ ਨਹੀਂ ਉੱਥੇ ਪੁੱਛਿਆ ਨਹੀਂ ਮੈਡਮ ਕੀ ਰੰਜਿਸ਼ ਕੀ ਆ ਪੁਰਾਣੀ ਤੁਹਾਡੀ ਕੋਈ ਮੇਰੇ ਨਾਲ ਕੋਈ ਰੰਜਿਸ਼ ਨਹੀਂ ਹੈ ਮੇਰਾ ਉਹਨਾਂ ਦੇ ਨਾਲ ਕੋਈ ਲੜਾਈ ਝਗੜਾ ਨਹੀਂ ਹੈ ਸਿਰਫ ਉਹਨਾਂ ਨੇ ਉਹਨਾਂ ਦੇ ਬੇਟੇ ਦੇ ਘਰ ਆਣ ਕੇ ਕੋਈ ਵਾਰਦਾਤ ਕਰਕੇ ਗਿਆ ਉਹਨਾਂ ਨੇ ਮੇਰੀ ਬੇਟੀ ਦਾ ਇਸ ਬੇਟੀ ਦੇ ਜਿਹੜੇ ਸੱਟਾਂ ਲੱਗੀਆਂ ਇਹਦਾ ਪਰ ਮੇਰੇ ਬੇਟੇ ਦਾ ਨਾਮ ਲੈ ਲੈਂਦੇ ਸਕੇ ਔਰ ਫਿਰ ਮਰ ਜਿੱਥੇ ਕੋਣ ਉਹਨਾਂ ਦੇ ਘਰ ਵਾਰਦਾਤ ਕੋਣ ਕਰਕੇਗੇ ਉਹਨਾਂ ਦੇ ਘਰ ਕੋਣ ਵਾਰਦਾਤ ਕਿਤੇ ਇਹ ਨੂੰ ਨਹੀਂ ਪਤਾ ਜੇ ਉਸ ਟਾਈਮ ਰੋੜਾ ਪਿਆ ਸਾਰਾ ਮੁੰਡਾ ਉੱਥੇ ਗਿਆ ਅਸੀਂ ਵੀ ਉਸ ਟਾਈਮ ਦੇ ਮੇਰੇ ਬੇਟੇ ਨੂੰ ਉਹਦੇ ਨੂੰ ਪਾਣੀ ਵੀ ਭਲਾਇਆ ਤੇ ਆਪਣੀ ਗੱਡੀ ਮੈਂ ਤਾਂ ਕੱਢ ਕੇ ਮੈਂ ਤਾਂ ਬੇਟੀ ਨੂੰ ਗੱਡੀ ਕੱਢ ਕੇ ਹਸਪੀਟਲ ਲੈ ਚਲੀ ਹੁਣ ਤੇ ਉਹਨਾਂ ਦੀ ਮਾਂ ਉੱਠ ਕੇ ਸਾਨੂੰ ਗਾਲਾਂ ਕੱਢਣ ਲੱਗ ਗਈ ਸਭ ਤੁਸੀਂ ਮੱਲੇ ਵਾਲੇ ਨੇ ਸਾਰਿਆਂ ਤੁਸੀਂ ਕਰਾਇਆ ਅਸੀਂ ਆਪ ਆਪਣੇ ਘਰ ਆ ਗਏ ਜੀ ਰਹਿਣੇ ਕਿੱਥੇ ਤੁਸੀਂ ਪਿੰਡ ਸੰਗਲ ਸੌਂ ਮੇਰਾ ਜੀ ਜੀ ਮੈਡਮ ਕਿਵੇਂ ਦੇਖਦਾ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ ਤੇ ਇਸ ਤਰ੍ਹਾਂ ਜੀ ਉੱਥੇ ਪਹੁੰਚੀ ਜੀ ਇੱਥੇ ਵੀ ਜੇ ਕੋਈ ਹਸਪਤਾਲ ਵੀ ਨਹੀਂ ਪਹੁੰਚਿਆ ਕਿ ਜਿੱਥੇ ਬਾਰਦਾ ਕੋਈ ਉੱਥੇ ਵੀ ਪਹੁੰਚ ਗਿਆ ਜੀ ਪੁਲਿਸ ਪ੍ਰਸ਼ਾਸਨ ਤੋਂ ਕੀ ਮੈਂ ਹੀ ਮੰਗਿਆ ਕਿ ਮੈਨੂੰ ਤਾਂ ਬਸ ਇਨਫਾਰਮ ਚਾਹੀਦਾ